ਮੁੰਡਾ ਆ ਗਿਆ ਸਕੂਲੋਂ ਪੜ੍ਹ ਕੇ। ਕਿੱਦਾਂ ਫਿਰ, ਕਿੱਦਾਂ ਫਿਰ?
ਹੈਂ? ਉਹ
ਓਏ ਬਹੁਤ ਥੱਕਿਆ, ਬੜਾ ਥੱਕਿਆ।
ਉਹਦਾ ਨੀਂਦ ਨਹੀਂ ਆਉਂਦੀ।
ਕਹਿੰਦਾ ਨੀਂਦ ਨਹੀਂ ਆਉਂਦੀ ਜਦੋਂ ਮੈਂ ਸੌਂ ਲੈਂਦਾ ਹੈ।
ਸੌਂਦਾ ਕਿੱਥੇ?
ਮੈਂ ਤਾਂ ਕਿਹਾ ਮੁੰਡਾ ਆਉਂਦੇ ਸਾਰ ਹੀ ਕੁਛ ਮੈਨੂੰ ਕਹੂਗਾ।
ਹਾਂ ਵੀ ਸਮੋਸੇ ਲੈ ਕੇ ਆਉਣੇ ਆ।
ਫੜੀ ਖਾਂ। ਮੈਂ ਸੋਚਦਾ ਸੀ ਇਹ ਗੱਲ ਦਾ, ਮੈਂ ਕਿਹਾ ਇਹਦੇ ਦਿਮਾਗ 'ਚ ਹੋਣਾ ਵੀ ਅੱਜ ਸਮੋਸੇ ਮਿਲਣੇ ਹੈ ਹੀ ਨਹੀਂ। ਮੈਂ ਦੇਖ ਕੇ ਆਇਆ।
ਲੈ ਫਿਰ ਦੂਜੇ ਆਰਡਰ ਕਰ ਲੈਨੇ ਆ।
ਕਿਹੜੇ ਆਰਡਰ?
ਰੈਸਟੋਰੈਂਟ।
ਰੈਸਟੋਰੈਂਟ 'ਚ ਸਮੋਸੇ ਜ਼ਰੂਰੀ ਆ?
ਹਾਂ ਹਾਂ ਹਾਂ, ਜ਼ਰੂਰੀ ਆ।
ਸਮੋਸੇ ਵਰਗੇ ਤਾਂ ਭਾਗੇ ਹੋਏ ਫਿਰਦੇ ਆ। ਤੇਰਾ ਫੋਨ ਕਿੱਥੇ ਚਲ ਗਿਆ? ਕੈਮਰਾ ਮੇਰਾ, ਤੂੰ ਮੇਰੀ ਵੀਡੀਓ ਖਰਾਬ ਕਰੀ ਜਾਂਦਾ।
ਲੈ।
ਮੈਂ ਵੀਡੀਓ ਬਣਾਉਣਾ ਵਾ। ਆਹ ਤੇ ਮੈਂ ਕਿਹਾ ਗੱਲਬਾਤ ਕਰਦਾ ਤੇਰੇ ਨਾਲ, ਮੁੰਡਾ ਥੱਕਿਆ ਹੋਣਾ ਤੇ ਮੁੰਡਾ ਵਾਕਿਆ ਬੜਾ ਥੱਕਿਆ, ਮੁੰਡੇ ਦਾ ਤੂੰ ਫੋਨ ਵੀ ਨਹੀਂ ਫੜ ਹੁੰਦਾ ਹੈ। ਲੈ ਲੈ ਮੈਂ ਸਾਹਿਬ
ਅੱਜ ਤਾਂ ਅੱਜ ਤਾਂ ਕਦੀ ਬੱਸ ਲੇਟ ਆਉਂਦੀ ਆ।
ਅੱਜ ਛੇਤੀ ਆ ਗਈ ਨਾ।
ਅੱਜ ਬੱਸ ਵੀ ਛੇਤੀ ਆਈ।
ਹਾਂ
ਸਕੂਲੇ ਮੈਂ ਸੱਤ ਵਜੇ ਸੱਤ ਵਜੇ ਪਹੁੰਚ ਗਿਆ, ਘੰਟਾ ਪਹਿਲਾਂ ਪਹੁੰਚ ਗਿਆ।
ਬੱਲੇ ਬੱਲੇ, ਬੜਾ ਭੱਜਣ ਲੱਗ ਪਿਆ ਤੂੰ ਤਾਂ।
ਹਾਂ, ਹੁਣ ਹੁਣ ਘੰਟਾ ਬਾਅਦ 'ਚ ਉੱਠਿਆ ਕਰਾਂਗੇ।
ਇੰਨਾ ਕਾਹਤੋਂ ਦੌੜਦਾ ਹੁੰਦਾ ਹੈਂ?
ਨਹੀਂ, ਹੁਣ ਘੰਟਾ ਬਾਅਦ 'ਚ ਉੱਠਿਆ ਕਰਾਂਗੇ।
ਕਿਉਂ?
ਲੈ ਨੀ ਸੌਂ ਜਿਆ ਕਰੂੰ ਮਸਾਂ
ਤੇ ਫਿਰ ਜਾਇਆ ਕਿੱਦਾਂ ਕਰਨਾ?
ਤੁਰ ਕੇ।
ਤੁਰ ਕੇ ਜਦੋਂ ਖੱਜਲ ਹੋਣਾ ਆ। ਵਧੀਆ ਆਂਦਾ ਪੁੱਤ, ਟਾਈਮ ਨਾਲ ਪਹਿਲਾਂ ਜਾਓ ਜਿੱਥੇ ਜਾਣਾ।
ਉਹ ਟਾਈਮ ਨਾ, ਪਰ ਫਿਰ ਬਾਅਦ ਚ ਕਲਾਸ ਵਿੱਚ ਨਹੀਂ ਕੁਛ ਸਮਝ ਆਉਂਦਾ ਨਾ, ਨੀਂਦ ਨੀਂਦ ਨਹੀਂ ਆਉਂਦੀ।
ਹੂੰ ਨੀਂਦ ਆਉਂਦੀ ਨਹੀਂ ਕਲਾਸ 'ਚ?
ਨੀਂਦ ਕੀ ਨੀਂਦ, ਹਾਂ ਯਾ ਨੀਂਦ ਹੀ।
ਹਾਂ ਤੇ ਫਿਰ ਲੇਟ ਜਾਊਂਗਾ, ਤੈਨੂੰ ਆਪ ਆਉਣਾ ਪੈਣਾ। ਹੁਣ ਸਾਵੇਂ ਤੂੰ ਮੇਰੇ ਨਾਲ ਆਰਾਮ ਨਾਲ ਆ ਜਾਨਾ ਤੇ ਮੇਰੇ ਨਾਲ ਚੱਲ ਜਾਨਾ, ਫੇਰ ਤੈਨੂੰ ਇਕੱਲੇ ਨੂੰ ਖੱਜਲ ਹੋਣਾ ਪੈਣਾ।
ਅਹ ਚਲੋ ਕੋਈ ਗੱਲ ਨੀ, ਨੀਂਦ ਦੀਆਂ ਗੋਲੀਆਂ ਲੈ ਆਵਾਂਗੇ।
ਆਹ ਹੋਰ ਨਾ ਕੁਛ, ਤੈਨੂੰ ਨੀਂਦ ਦੀਆਂ ਗੋਲੀਆਂ। ਤੁਹਾਡੇ ਵੀ ਨਿਆਣੇ ਦੱਸਿਓ ਵੀ ਇੱਦਾਂ ਥੱਕੇ ਸਾਰੇ ਆਉਂਦੇ ਤੇ ਟੁੱਟੇ ਭੱਜੇ ਵਿਚਾਰੇ ਪੜ੍ਹ ਕੇ। ਆਏ ਹਾਏ ਹਾਏ ਹਾਏ, ਬਹੁਤ ਮੁੰਡਾ ਮਿਹਨਤ ਕਰਦਾ ਵੇ, ਬਹੁਤ ਤੜਕੇ ਉੱਠਣਾ ਪੈਂਦਾ ਗੱਭਰੂ ਨੂੰ। ਹੈ ਚੱਲ ਫਿਰ ਤੈਨੂੰ ਮੈਂ ਦੇਖਦਾ ਸਮੋਸੇ ਖਿਲਾ ਹੀ ਦਿੰਦਾ ਜੇ ਮਿਲ ਗਿਆ ਤਾਂ।
ਹੂੰ
ਚੱਲ ਦੇਖਦੇ ਆ ਮਿਲਦੇ ਕਿ ਨਹੀਂ।
ਯਾ ਯਾ ਓਕੇ ਬਾਈ। ਪੰਦਰਾਂ ਪੰਜ ਮਿੰਟ ਹੋ ਗਏ ਹੁਣੇ ਪਾਪਾ ਨੂੰ ਗੱਲਾਂ ਕਰਦਿਆਂ ਨੂੰ।
ਮੈਂ ਕੈਮਰਾ ਔਨ ਹੀ ਨਹੀਂ ਕੀਤਾ, ਬੰਦ ਜੀ ਵੀਡੀਓ ਬਣਾਈ ਜਾਂਦਾ।
ਕੈਮਰਾ।
ਤੇ ਦੱਸਣਾ ਸੀਗਾ ਵੀ ਮਿਲ ਗਿਆ ਸਮੋਸੇ ਮੁੰਡੇ ਨੂੰ, ਹਨਾ?
ਯੈਸ।
ਕਿੱਥੇ ਆ? ਆਹ ਤੇ ਚੱਕੀ ਫਿਰਦਾ ਸਮੋਸੇ।
ਆਸ
ਹੈਂ, ਖੁਸ਼ ਹੋ ਗਿਆ ਮੁੰਡਾ, ਬਾਗੋ ਬਾਗ ਹੋ ਗਿਆ ਸਮੋਸੇ ਦੇਖ ਕੇ। ਹੈਂ,
ਅੱਖਾਂ ਹੀ ਨਹੀਂ ਖੋਲਦੀਆਂ ਸਵੇਰ ਦੀਆਂ।
ਹੁਣ ਸਾਡੇ ਸਮੋਸੇ ਨੇ ਖਾਣੇ ਆ ਸਮੋਸੇ। ਇਹਨੂੰ ਇਹ ਹੁੰਦਾ ਮੰਗਲਵਾਰ ਨੂੰ ਇੱਥੇ ਸਾਡੇ ਮਿਲ ਜਾਂਦੇ ਆ ਇੰਡੀਅਨ ਸ਼ਾਪ ਦੇ ਉੱਤੋਂ ਹੁੰਦੇ ਉੱਥੇ, ਤਾਂ ਉੱਥੋਂ ਮਿਲ ਜਾਂਦੇ ਮੰਗਲਵਾਰ ਨੂੰ। ਪਰ ਮਿਲਦੇ ਇੱਦਾਂ ਹੀ ਆ ਕਦੇ ਕਦਾਈ, ਹਮੇਸ਼ਾ ਨਹੀਂ ਹੁੰਦੇ ਵੀ ਵਿਕ ਜਾਂਦੇ ਆ। ਪਰ ਇਹਦੀ ਕਿਸਮਤ ਨੂੰ ਅੱਜ ਬਚੇ ਰਹਿ ਗਏ। ਅੱਜ ਪਤਾ ਮੈਂ ਵੀ ਭੁਲੇਖੇ 'ਚ ਚਾਹ ਪੀ ਕੇ ਨਹੀਂ ਆਇਆ ਆਉਣ ਲੱਗਾ।
ਹੂੰ
ਮੈਂ ਵੀ ਨਹੀਂ ਚਾਹ ਪੀਤੀ ਅੱਜ। ਮੈਂ ਕਿਹਾ ਵੀ ਚਾਹ ਤੇਰੇ ਤੈਨੂੰ ਮੈਂ ਦੇਖਿਆ, ਮੈਂ ਕਿਹਾ ਛੇਤੀ ਆ ਗਿਆ ਅੱਜ ਤੂੰ, ਤੇ ਤੇਰੀ ਮੈਂ ਲੋਕੇਸ਼ਨ ਦੇਖੀ, ਮੈਂ ਕਿਹਾ ਛੇਤੀ ਆ ਗਿਆ ਮੁੰਡਾ, ਇਸ ਕਰਕੇ ਫਿਰ ਮੈਂ ਚਾਹ ਨਹੀਂ ਪੀਤੀ। ਤੇ ਜਦੋਂ ਮੈਂ ਗੱਡੀ ਸਟਾਰਟ ਕੀਤੀ ਤੇ ਮੈਨੂੰ ਚੇਤਾ ਆਇਆ, ਮੈਂ ਕਿਹਾ ਅੱਜ ਸਮੋਸੇ ਮਿਲਣੇ ਆ। ਮੈਂ ਕਿਹਾ ਵਧੀਆ ਕੀਤਾ ਮੈਂ ਚਾਹ ਪੀ ਕੇ ਨਹੀਂ ਆਇਆ, ਕਿਸਮਤ ਚੰਗੀ ਸੀ ਵੀ ਮਿਲ ਗਏ ਆ।
ਹੁਣ ਪਹੁੰਚਦੇ ਆ ਘਰ ਤੇ ਖਾਂਦੇ ਆ ਫਿਰ ਸਮੋਸੇ, ਹਨਾ? ਉਹ ਸਮੋਸੇ ਯਾ ਯਾ ਕਰਦਾ ਸਾਡਾ।
ਯਾ ਯਾ ਯਾ।
ਤੁਸੀਂ ਪੜ੍ਹ ਵੀ ਲੈਂਦੇ ਹੋ ਹੈ ਭਾਜੀ? ਤੁਸੀਂ ਖਾ ਵੀ ਲੈਂਦੇ ਹੋ?
ਬਹੁਤ ਭੁੱਖ ਲੱਗੀ ਆ।
ਹਾਏ ਹਾਏ, ਭੁੱਖ ਲੱਗੀ ਮੁੰਡੇ ਨੂੰ।
ਹੈਂ?
ਸਮੋਸੇ, ਮੁੰਡੇ ਨੇ ਖਾਣੇ ਸਮੋਸੇ ਹੈ। ਆ ਪਹਿਲਾ ਲਿਫਾਫਾ ਭਰਿਆ ਸਮੋਸਿਆਂ ਦਾ। ਇੱਧਰ ਚਾਹ ਬਣੀ ਪਈ ਲੱਗਦੀ ਆ ਹੈਂ, ਚਾਹ ਵੀ ਆਵਾਜ਼ਾਂ ਮਾਰਦੀ ਆ। ਓਏ ਭਾਜੀ, ਕੀ ਪੜ੍ਹਾਈ ਕੀਤੀ ਅੱਜ? ਇੱਕ ਤਾਂ ਇਹਨੂੰ ਸਾਡੇ ਬੰਦੇ ਨੂੰ ਇੱਕ ਇਹਨੂੰ ਆ ਕਾਹੇ ਦਾ ਪਤਾ ਨਹੀਂ ਹੁੰਦਾ ਪੜ੍ਹ ਕੇ ਕੀ ਆਇਆ। ਇਹਦੇ Phone ਮਾਰੇ, ਫੋਨ ਇਦਾਂ ਇਦਾਂ।
Kada. Kada.
ਓ ਹੋ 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 ਹੋ, ਬਹੁਤ ਪੜ੍ਹਦਾ ਮੁੰਡਾ ਇਹ।
È facile.
ਫੱਚ ਲਿਆ।
Ja, klar, kana A per finito.
ਬਸ ਫੇਰ ਵਿਹਲਾ ਤੂੰ, ਸ਼ਾਬਾਸ਼।
Ma io
ਪੈ ਗਿਆ ਲੰਬੇ ਆਉਂਦੇ ਹੀ।
ਲੈ ਆਉਂਦੇ ਸਾਢੇ ਚਾਰ ਤੋਂ ਤਿੰਨ ਵਜੇ ਤੱਕ।
ਹਾਂ। ਤੇ ਇਹ ਸੀ ਸਾਡੀਆਂ ਛੋਟੀਆਂ ਮੋਟੀਆਂ ਗੱਲਾਂ ਬਾਤਾਂ ਬੱਚਿਆਂ ਦੇ ਨਾਲ। ਬੱਚੇ ਸਕੂਲੋਂ ਆਏ ਆ ਤਾਂ ਅਸੀਂ ਕਿਹਾ ਚਲੋ ਵੀਡੀਓ ਬਣਾ ਲਈਏ, ਨਾਲ ਮਾੜੀਆਂ ਮੋਟੀਆਂ ਗੱਲਾਂ ਬਾਤਾਂ ਮਾਰ ਲਈਏ, ਸਾਂਝੀਆਂ ਕਰ ਲਈਏ ਤੁਹਾਡੇ ਨਾਲ। ਤੇ ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ 'ਚ ਇਦਾਂ ਦੀਆਂ ਛੋਟੀਆਂ ਮੋਟੀਆਂ ਗੱਲਾਂ ਦੇ ਨਾਲ।
ਨਾਲ ਸਮੋਸੇ ਖਾ ਲਓ।
ਤੇ ਕਿੱਦਾਂ ਲੱਗਦੀਆਂ ਤੁਹਾਨੂੰ ਸਾਡੀਆਂ ਇਹ ਗੱਲਾਂ ਬਾਤਾਂ, ਦੱਸਿਓ ਜਰੂਰ ਕਮੈਂਟ ਕਰਕੇ।
ਅਗਲੀ ਵਾਰੀ ਰੈਸਟੋਰੈਂਟ ਚ ਲੈ ਕੇ ਆਵਾਂਗੇ ਸਮੋਸੇ।
ਕਿਉਂ, ਰੈਸਟੋਰੈਂਟ 'ਚ ਬੜੇ ਸੋਹਣੇ ਆਉਂਦੇ ਆ।
ਉਦਾਂ ਮੇਰਾ ਮਨ ਕਰੇ।
ਤੇਰਾ ਮਨ ਕਰਦਾ। ਤੇ ਮਿਲਦੇ ਆ ਨੈਕਸਟ ਵੀਡੀਓ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Via.